ਹਾਂ, ਸਾਰੇ ਦੋਸਤਾਂ ਦਾ Punjab De Heere channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਤੇ ਪਹਿਲਾਂ ਤਾਂ ਸਾਰੇ ਦੋਸਤਾਂ ਤੋਂ ਮਾਫੀ ਚਾਹੁੰਦੇ ਹਾਂ ਤੇ ਥੋੜ੍ਹਾ ਜਿਹਾ ਲੇਟ ਹੋ ਗਏ, ਤਾਂ ਥੋੜ੍ਹੀ ਜਿਹੀ ਨੈੱਟ ਦੀ ਪ੍ਰੋਬਲਮ ਆ ਗਈ ਸੀ, ਨੈਟਵਰਕ ਦੀ। ਤਾਂ ਸਾਨੂੰ ਇਹ ਸੀ ਵੀ ਕਲੈਰਿਟੀ ਜਾਵੇ, ਤਾਂ ਆਵਾਜ਼ ਵੀ ਇੱਕ ਵਾਰੀ ਚੈੱਕ ਕਰ ਲਿਓ ਪਲੀਜ਼ ਵੀ ਸਾਰਿਆਂ ਨੂੰ ਆਵਾਜ਼ ਆ ਰਹੀ ਆ। ਤਾਂ ਮੈਨੂੰ ਲੱਗਦਾ ਵੀ ਆਵਾਜ਼ ਦੀ ਕਿਸੇ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਤਾਂ ਇੱਕ ਵਾਰੀ ਸਾਨੂੰ ਜ਼ਰੂਰ ਦੱਸ ਦਿਓ ਵੀ ਆਵਾਜ਼ ਦੀ ਕੋਈ ਦਿੱਕਤ ਤਾਂ ਨਹੀਂ ਕਿਸੇ ਨੂੰ। ਸੋ ਸਾਰੇ ਦੋਸਤਾਂ ਦਾ Punjab De Heere channel ਤੇ ਆਪਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਤਾਂ ਜਿੰਨੇ ਵੀ ਸਾਡੇ ਦੋਸਤ ਇਸ ਚੈਨਲ ਦੇ ਨਾਲ ਜੁੜੇ ਨੇ, ਤਾਂ ਸਾਰਿਆਂ ਦਾ ਦਿਲੋਂ ਸਵਾਗਤ ਆ। ਅੱਜ ਆਪਾਂ ਗੱਲਬਾਤ ਕਰਾਂਗੇ ਜ਼ਮੀਨ ਦੇ ਸੰਬੰਧ ਵਿੱਚ। ਬਹੁਤ ਸਾਰੇ ਤੁਹਾਡੇ ਸਵਾਲ ਆ ਰਹੇ ਸੀ ਵੀ ਜਿਹੜੇ ਸਾਡੇ ਸਵਾਲ ਨੇ ਉਹਨਾਂ ਦਾ ਕਮੈਂਟਾਂ ਦਾ ਸਾਨੂੰ ਜਵਾਬ ਥੋੜ੍ਹਾ ਜਿਹਾ ਲੇਟ ਮਿਲ ਰਿਹਾ। ਤਾਂ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੁੰਦੀ। ਆ ਰਹੀ ਆਵਾਜ਼? ਤਾਂ ਹਾਂਜੀ, ਬੇਨਤੀ ਹੈ ਸਾਰਿਆਂ ਨੂੰ ਇੱਕ ਵਾਰੀ ਚੈੱਕ ਜ਼ਰੂਰ ਕਰ ਲਓ ਤੁਸੀਂ। ਹਾਂਜੀ, ਤੇ ਸਾਰੇ ਕਮੈਂਟ ਕਰਕੇ ਦੱਸ ਦਿਓ ਦੋਸਤੋ ਵੀ ਆਵਾਜ਼ ਆ ਰਹੀ ਆ। ਤਾਂ ਹਾਂਜੀ, ਸਾਰੇ ਦੋਸਤਾਂ ਦੀ ਇਹ ਬੇਨਤੀ ਸੀ ਕਿ ਸਾਡੇ ਜੋ ਕਮੈਂਟ ਕਰ ਰਹੇ ਹਾਂ ਅਸੀਂ, ਉਹ ਕਮੈਂਟਾਂ ਦਾ ਸਾਨੂੰ ਜਵਾਬ ਨਹੀਂ ਮਿਲ ਰਿਹਾ। ਪਰ ਇਹਦੇ ਵਿੱਚ ਗੱਲ ਇਹੀ ਸੀ ਕਿ ਜਦੋਂ ਵੀ ਤੁਸੀਂ ਕਮੈਂਟ ਕਰਦੇ ਹੋ ਤਾਂ ਕੋਈ ਵੀ ਹੈ, ਜੇਕਰ ਤੁਸੀਂ ਸਾਡੀ ਜਗ੍ਹਾ ਤੇ ਹੋ, ਔਨ the spot ਆਪਾਂ ਇੰਨੇ ਕਮੈਂਟਾਂ ਦਾ ਜਵਾਬ ਦੇਣਾ ਇੱਕ ਸਿੰਗਲ ਬੰਦੇ ਲਈ ਬਹੁਤ ਔਖਾ ਹੋ ਜਾਂਦਾ। ਸੋ ਜਿੰਨੇ ਵੀ ਸਾਡੇ ਨਾਲ ਜੁੜੇ ਨੇ ਮੇਰੇ ਦੋਸਤ, ਭੈਣ ਭਰਾ, ਸਾਤੋਂ ਵੱਡੇ, ਸਾਤੋਂ ਛੋਟੇ, ਸਾਰਿਆਂ ਦਾ ਸਭ ਤੋਂ ਪਹਿਲਾਂ ਦਿਲੋਂ ਸਵਾਗਤ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਬਹੁਤ ਬਹੁਤ। ਤੇ ਇਹ ਅੱਜ ਤੁਹਾਡੇ ਸਵਾਲਾਂ ਬਾਰੇ ਆਪਾਂ ਗੱਲਬਾਤ ਕਰਨੀ ਆ, ਕਿਉਂਕਿ ਤੁਹਾਡੇ ਕਮੈਂਟ ਸੀ ਜਿੰਨੇ ਵੀ, ਬਹੁਤ ਸਾਰੇ ਦੋਸਤਾਂ ਦਾ ਇੱਕ ਲਾਂਭਾ ਹੁੰਦਾ ਵੀ ਅਸੀਂ ਕਮੈਂਟ ਕਰਦੇ ਹਾਂ, ਪਤਾ ਨਹੀਂ ਬਾਈ ਨੋਟ ਕਰਦਾ, ਪਤਾ ਨਹੀਂ ਨਹੀਂ। ਤੇ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਦੋਸਤੋ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿੰਨੇ ਵੀ ਤੁਸੀਂ ਕਮੈਂਟ ਕਰ ਰਹੇ ਹੋ, ਅਸੀਂ ਤੁਹਾਡੇ ਕਮੈਂਟਾਂ ਦੀ ਬਹੁਤ ਰਿਸਪੈਕਟ ਕਰ ਰਹੇ ਹਾਂ। ਜਿਵੇਂ ਆਪਾਂ ਕਹਿੰਦੇ ਨੇ ਵੀ ਸਾਡੇ ਖੂਨ ਦੀ ਬਹੁਤ ਜ਼ਿਆਦਾ ਕਦਰ ਆ, ਅਸੀਂ ਖੂਨ ਤੋਂ ਵੀ ਵੱਧ ਕੇ ਤੁਹਾਡੇ ਸਮੇਂ ਦੀ ਕਦਰ ਕਰ ਰਹੇ ਹਾਂ, ਕਿਉਂਕਿ ਸਮਾਂ ਤੇ ਸਮੁੰਦਰ ਦੀ ਲਹਿਰ ਕਦੇ ਕਿਸੇ ਦਾ ਇੰਤਜ਼ਾਰ ਨਹੀਂ ਕਰਦੇ। ਜੋ ਸਮਾਂ ਗੁਜ਼ਰ ਗਿਆ ਦੁਬਾਰਾ ਨਹੀਂ ਆਉਂਦਾ। ਅਸੀਂ ਤੁਹਾਡੇ ਇੱਕ ਸੈਕਿੰਡ ਦੀ ਵੀ ਸਾਡੇ ਲਈ ਬਹੁਤ ਜ਼ਿਆਦਾ ਵੈਲਿਊ ਆ, ਬਹੁਤ ਜ਼ਿਆਦਾ ਅਹਿਮੀਅਤ ਆ, ਤੁਸੀਂ ਸਾਨੂੰ ਦੇਖਣ ਲੱਗ ਰਹੇ ਹੋ। ਕਿਉਂਕਿ ਇਹਦੇ ਵਿੱਚ ਇਹ ਹੁੰਦਾ ਵੀ ਹਾਂ, ਜਿੰਨੇ ਵੀ ਤੁਸੀਂ ਹੁਣ ਤੱਕ ਸਵਾਲ ਕੀਤੇ ਨੇ ਜਾਂ ਇਨ ਫਿਊਚਰ ਕਰੋਗੇ, ਸੋ ਆਹ ਤੁਸੀਂ ਦੇਖ ਸਕਦੇ ਹੋ, ਇਸ ਜਿੰਨੇ ਵੀ ਤੁਹਾਡੇ ਸਵਾਲ ਨੇ, ਇਹ ਅਸੀਂ ਸਵਾਲ ਸ਼ਾਮ ਨੂੰ ਪਹਿਲਾਂ ਸਾਡੀ ਟੀਮ ਦੋ ਬੰਦਿਆਂ ਦੀ ਸਪੈਸ਼ਲੀ ਨੋਟ ਕਰਦੇ ਨੇ ਜਿੰਨੇ ਵੀ ਤੁਹਾਡੇ ਸਵਾਲ ਆਉਂਦੇ ਨੇ YouTube ਤੇ। ਤੇ ਤੁਹਾਡੇ ਸਵਾਲਾਂ ਦੇ ਵਿੱਚ ਆਪਾਂ ਇੱਕ ਇਹੀ ਅੱਜ ਦੋ ਤਿੰਨ ਗੱਲਾਂ ਐਡ ਕਰਨੀਆਂ ਨੇ।
ਇੱਕ ਮੈਂ ਤੁਹਾਨੂੰ ਲਾਈਵ ਪ੍ਰੂਫ ਦਿਖਾਉਣਾ ਚਾਹੁੰਦਾ ਹਾਂ। ਜਦੋਂ ਵੀ ਤੁਸੀਂ ਕਿਸੇ ਵੀ ਵੀਡੀਓ ਤੇ ਜਾਂ ਕਿਸੇ ਸ਼ਾਰਟ ਤੇ ਕਮੈਂਟ ਕਰਦੇ ਹੋ, ਤੁਹਾਡੇ ਲਈ ਇੱਕ ਵਾਪਸ ਨੋਟਿਫ ਨੋਟੀਫਿਕੇਸ਼ਨ ਆਉਂਦਾ। ਉਹ ਨੋਟੀਫਿਕੇਸ਼ਨ ਹੁੰਦਾ ਇਹ ਕਿ "Congratulation, your comment got a heart from Punjab De Heere." ਇਹ ਤੁਹਾਡੇ ਲਈ ਨੋਟੀਫਿਕੇਸ਼ਨ ਆਉਂਦਾ ਹੋਊਗਾ। ਇਹਦੀ ਤੁਸੀਂ ਇਹ ਜੱਜਮੈਂਟ ਕਰਨੀ ਆ ਵੀ ਜਿਹੜੇ ਕਮੈਂਟ ਤੇ ਅਸੀਂ ਇਹ ਕਰ ਰਹੇ ਹਾਂ, ਹਾਰਟ ਲਾ ਕੇ ਭੇਜ ਰਹੇ ਹਾਂ ਜਾਂ ਉਹਨਾਂ ਨੂੰ thanks ਕਰ ਰਹੇ ਹਾਂ ਜਾਂ ਉਹਨਾਂ ਨੂੰ ਆਪਣੀ ਪਲੇਲਿਸਟ ਭੇਜ ਰਹੇ ਹਾਂ, ਤਾਂ it means ਕਿ ਤੁਹਾਡਾ ਕਮੈਂਟ ਸਾਡੇ ਲਵੇ ਨੋਟ ਹੋ ਗਿਆ। ਸੋ ਇਹ ਚੀਜ਼ ਦੀ ਇੱਕ ਤੁਸੀਂ ਨਿਸ਼ਾਨੀ ਰੱਖਣੀ ਆ। ਜਿਹੜੀ ਵੀ ਭੈਣ ਭਰਾ ਕੋਲੇ ਬੈਕ ਆ ਰਿਹਾ ਮੈਸੇਜ, ਨੋਟੀਫਿਕੇਸ਼ਨ ਆ ਰਿਹਾ, ਤਾਂ ਤੁਹਾਡਾ ਕਮੈਂਟ ਸੌ ਪਰਸੈਂਟ ਉਹ ਨੋਟ ਹੋ ਗਿਆ। ਉਸ ਤੋਂ ਅਗਲੀ ਗੱਲ ਇੱਕ, ਜਦੋਂ ਵੀ ਤੁਸੀਂ ਕਮੈਂਟ ਕਰਦੇ ਹੋ ਤਾਂ ਸ਼ਾਰਟ ਚ ਕਰਿਆ ਕਰੋ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀ ਬਹੁਤ ਵੱਡੇ ਵੱਡੇ, ਜੇ ਅਸੀਂ ਪੰਦਰਾਂ ਤੇ ਸੋਲਾਂ ਨੰਬਰ ਦੀ ਗੱਲ ਕਰੀਏ, ਇਹ ਚਾਰ ਲਾਈਨਾਂ ਦਾ ਸਵਾਲ ਹੋ ਗਿਆ। ਜੇਕਰ ਮੈਂ ਸਰ ਨਾਲ ਗੱਲਬਾਤ ਵੀ ਕਰਾਂਗਾ, ਮੈਨੂੰ ਇਹ ਲੱਗਦਾ ਵੀ ਮੈਨੂੰ ਚਾਲੀ ਸੈਕਿੰਡ ਪੁੱਛਣ ਨੂੰ ਲੱਗਣਗੇ ਉਸ ਸਵਾਲ ਸਰ ਨੂੰ। ਅਸੀਂ ਨੀਚੇ ਆ ਗਿਆ। ਅਸੀਂ ਜਿਵੇਂ ਸਿਆਣੇ ਕਹਿੰਦੇ ਨੇ ਕਿ ਕੁੱਜੇ 'ਚ ਸਮੁੰਦਰ ਕੱਢੋ, ਸਵਾਲ ਵੀ ਤੁਹਾਡਾ ਪੂਰਾ ਹੋ ਜੇ ਤੇ ਤੁਹਾਡਾ ਸਵਾਲ ਸ਼ਾਰਟ 'ਚ ਹੋਵੇ। ਪਹਿਲਾਂ ਉਹਨੂੰ ਦੋ ਤਿੰਨ ਵਾਰੀ ਆਪਦੀ ਨੋਟਬੁੱਕ ਤੇ ਆਪਦੇ ਦਿਮਾਗ ਦੇ ਵਿੱਚ ਉਹਨੂੰ ਘੁਮਾਓ ਕਿ ਮੈਂ ਜਿਹੜਾ ਸਵਾਲ ਟਾਈਪ ਕਰਨ ਜਾ ਰਿਹਾ ਉਹ ਸ਼ਾਰਟ 'ਚ ਹੋਵੇ, ਕਿਉਂਕਿ ਸਾਡੇ ਲਵੇ ਸੈਂਕੜੇ ਸਵਾਲ ਆਉਂਦੇ ਨੇ, ਤੁਹਾਡੇ ਕਮੈਂਟ ਆਉਂਦੇ ਨੇ। ਸਾਨੂੰ ਇਹ ਹੁੰਦਾ ਵੀ ਕਿਸੇ ਦਾ ਛੋਟਾ ਜਾਂ ਵੱਡਾ ਕਮੈਂਟ ਉਹ ਸਾਤੋਂ ਨੋਟ ਕਰੇ ਬਿਨਾਂ ਰਹਿ ਨਾ ਜਾਵੇ। ਹਾਂ, ਇੱਕ ਗੱਲ ਹੈ ਵੀ ਸਵਾਲਾਂ ਦੇ ਵਿੱਚ ਥੋੜ੍ਹੀ ਜਿਹੀ ਦੇਰੀ ਲੱਗਦੀ ਆ, ਉਹਦੇ ਜਵਾਬ ਦੇਣ ਦੇ ਵਿੱਚ ਦੇਰੀ ਇਸ ਕਰਕੇ ਲੱਗਦੀ ਹੈ ਕਿਉਂਕਿ ਔਨ the spot ਇੰਨੇ ਸਵਾਲਾਂ ਦਾ ਜਵਾਬ ਨਹੀਂ ਹੁੰਦਾ। ਅਸੀਂ ਇੱਕ ਵਾਰ 'ਚ ਤਿੰਨ ਚਾਰ ਸੌ ਕਮੈਂਟ ਨੋਟ ਕਰਕੇ ਲੈ ਕੇ ਜਾਂਦੇ ਹਾਂ ਸਰ ਕੋਲ। ਉੱਥੇ ਬੈਠ ਕੇ ਦੋ ਤਿੰਨ ਘੰਟਿਆਂ ਦਾ ਸਾਡਾ ਸੈਸ਼ਨ ਹੁੰਦਾ। ਜਿਹੜਾ ਸਾਡਾ ਸੈਸ਼ਨ ਚੱਲ ਰਹੀ ਹੈ, ਜਿਵੇਂ ਅਸੀਂ ਉਨਤਾਲੀ ਉਨਤਾਲੀ ਨੰਬਰ ਵੀਡੀਓ ਪਾ ਚੁੱਕੀ, ਉਹਦਾ ਇੱਕ ਸੈਕੰਡ ਪਾਰਟ ਲਾਸਟ ਰਹਿ ਗਿਆ, ਜਿਹੜਾ ਅਸੀਂ ਕੱਲ੍ਹ ਜਾਂ ਪਰਸੋਂ ਤੁਹਾਡੇ ਲਈ ਵੀ ਮਿਲ ਜੂਗਾ। ਉਹ ਉਹ ਸਾਰੀ ਸੀਰੀਜ਼ ਖਤਮ ਹੋ ਗਈ। ਤੇ ਇੱਕ ਤੁਹਾਡੇ ਨਵੇਂ ਟੌਪਿਕਾਂ ਦੀ ਡਿਮਾਂਡ ਸੀ ਵੀ ਜਿਵੇਂ ਫਰਦ ਬਦਰ ਹੋ ਗਿਆ, ਜਾਂ ਆਪਾਂ ਗੱਲ ਕਰੀਏ ਦਰੁਸਤੀ ਵਾਲੀ, ਉਹ ਉਹਦੇ ਨਾਲ ਹੀ ਆ ਗਿਆ, ਜਾਂ ਤਕਸੀਮ ਦੀ ਗੱਲ ਕਰੀਏ, ਵਿਰਾਸਤ ਦੀ ਗੱਲ ਕਰੀਏ, ਇੰਤਕਾਲ ਦੀ ਗੱਲ ਕਰੀਏ ਤੇ ਤਤੀਮੇ ਦੀ ਗੱਲ ਕਰੀਏ, ਮਤਲਬ ਹੋਰ ਬਹੁਤ ਸਾਰੇ jamanbandi ਬਾਰੇ ਗੱਲ ਕਰੀਏ, ਹੋਰ ਬਹੁਤ ਸਾਰੇ ਟੌਪਿਕ ਤੇ ਵੀ ਸਾਨੂੰ ਇੱਕ ਟੌਪਿਕਾਂ ਦੇ ਵੱਡੀ ਵੀਡੀਓ ਬਣਾ ਕੇ ਦਿਓ। ਸੋ ਇੱਥੇ ਅਸੀਂ ਇੱਕ ਇਹ ਵੀ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਸ ਚੈਨਲ ਤੇ ਉਹ ਸ਼ਖਸੀਅਤ ਦੇਖੋਗੇ ਜਿਨ੍ਹਾਂ ਦੇ ਕੋਲ ਪਿਛਲੇ ਤੀਹ ਸਾਲਾਂ ਦਾ ਤਜਰਬਾ। ਸੋ ਜਿਹੜੇ ਸਰ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ, ਉਹ ਤਕਰੀਬਨ ਇਹ ਹੈ ਵੀ ਬੱਤੀ ਤੇਤੀ ਸਾਲ ਪਲੱਸ ਉਹਨਾਂ ਦਾ ਤਜਰਬਾ, ਬਿਲਕੁਲ ਗਰਾਊਂਡ ਲੈਵਲ ਤੋਂ ਉਹ ਚੀਜ਼ਾਂ ਨੂੰ ਨਾਪਦੇ ਗਏ ਨੇ। ਅੱਜ ਅਸਮਾਨ ਦੀ ਗੱਲ ਕਰੀਏ ਆਪਾਂ ਵੀ ਅੱਜ ਪਹਿਲਾਂ ਗਰਾਊਂਡ, ਪਹਿਲਾਂ ਇੱਕ ਜਰੀਬ ਦੇ ਨਾਲ ਮਾਪੀ ਜ਼ਮੀਨ ਦੀ ਆਪਾਂ ਕਹਿ ਦਈਏ ਮਿਣਤੀ ਹੁੰਦੀ ਸੀ, ਅੱਜ ਕੰਪਿਊਟਰਾਈਜ਼ ਹੋ ਗਈ, ਉਹਨਾਂ ਨੂੰ ਹਰ ਚੀਜ਼ ਦੀ ਜਾਣਕਾਰੀ ਆ। ਸੋ ਸਾਨੂੰ ਇਹ ਹੈ ਵੀ ਅਸੀਂ ਇੱਕ ਕੇਸਾਂ ਸੰਬੰਧੀ ਵੀ ਜਾਣਕਾਰੀ ਸ਼ੁਰੂਆਤ ਕਰੀਏ ਤੁਹਾਡੇ ਨਾਲ। ਸੋ ਜਿਵੇਂ ਕੋਈ ਆਪਣੇ ਜ਼ਮੀਨ ਦੇ ਕੇਸ ਹੁੰਦੇ ਨੇ, ਉਹਨਾਂ ਬਾਰੇ ਵੀ ਸਾਡੇ ਕਿਸੇ ਅਫਸਰ ਨਾਲ ਗੱਲਬਾਤ ਚੱਲ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਜਲਦੀ ਉਹ ਕੇਸਾਂ ਸੰਬੰਧੀ ਵੀ ਸੈਸ਼ਨ ਦੇਖੋਗੇ। ਸੋ ਇੱਥੇ ਸਾਡੀ ਗੱਲ ਇੱਕ ਇਹ ਹੈ ਵੀ ਤੁਸੀਂ ਜਦੋਂ ਵੀ ਕਮੈਂਟ ਕਰੋ, ਇੱਕ ਤਾਂ ਸ਼ਾਰਟ 'ਚ ਕਮੈਂਟ ਕਰਿਆ ਕਰੋ ਪਲੀਜ਼, ਤਾਂ ਕਿ ਜਦੋਂ ਵੀ ਅਸੀਂ ਸਵਾਲ ਸ਼ਾਮ ਨੂੰ ਨੋਟ ਕਰੀਏ ਤੁਹਾਡੇ, ਉਹ ਸਾਰੇ ਸਵਾਲ ਤੁਹਾਨੂੰ ਮਿਲ ਜਾਣ। ਇੱਕ ਆਮ ਨਾਰਮਲ ਸਵਾਲਾਂ ਦੀ ਗੱਲ ਕਰੀਏ, ਮੈਂ ਇੱਕ ਫਰਦ ਲੈ ਕੇ ਤੁਹਾਨੂੰ ਐਗਜ਼ਾਮਪਲ ਤੌਰ ਤੇ ਸਮਝਾ ਰਿਹਾ ਥੋੜਾ ਜਿਹਾ। ਤੇ ਜਿਵੇਂ ਕਿਸੇ ਬਾਈ ਨੇ ਕਰਤਾ ਵੀ ਆੜ ਆੜ ਰਹਿਣ ਕੀ ਹੁੰਦਾ। ਆੜ ਰਹਿਣ ਇੱਕ ਨਾਰਮਲ ਗੱਲ ਆ, ਜਦੋਂ ਅਸੀਂ ਲਿਮਟ ਲੈ ਲੈਂਦੇ ਆ ਉੱਥੇ ਸਾਡਾ ਆੜ ਰਹਿਣ ਦਾ ਇੱਕ ਨੋਟਿੰਗ ਆ ਜਾਂਦੀ ਆ ਫਰਦ ਦੇ ਅੱਠਵੇਂ ਨੰਬਰ ਦੇ ਵਿੱਚ। ਪਹਿਲਾਂ ਜੇ ਅਸੀਂ ਗੱਲ ਕਰੀਏ, ਥੋੜ੍ਹੇ ਜਿਹਾ ਪਿੱਛੇ ਜਾਈਏ, ਤਾਂ ਉਦੋਂ ਫਰਦ ਬਾਰਾਂ ਨੰਬਰ ਦੀ ਆਉਂਦੀ ਸੀ। ਉਹ ਵੀ ਮੈਂ ਅੱਜ ਫੋਟੋ ਪਾਤੀ, ਉਹ ਤੁਸੀਂ ਦੇਖ ਸਕਦੇ ਹੋ। ਬਾਰਾਂ ਨੰਬਰ ਵਾਲੀ ਫਰਦ ਕਾਲਮ, ਉਹਦੇ ਬਾਰਾਂ ਖਾਨੇ ਹੁੰਦੇ ਸੀ, ਇਹਦੇ ਖਾਨੇ ਅੱਠ ਨੇ। ਤੋ ਅੱਠ ਤੇ ਬਾਰਾਂ ਖਾਨੇ ਵਿੱਚ ਕੀ ਫਰਕ ਸੀ, ਉਹ ਵੀ ਅਸੀਂ ਨੇ ਸਮਝਾਇਆ ਹੋਇਆ। ਤੇ ਜਦੋਂ ਅਸੀਂ ਲਿਮਟ ਲੈਨੇ ਆ ਉਦੋਂ ਆੜ ਰਹਿਣ ਆ ਜਾਂਦਾ, ਜਦੋਂ ਅਸੀਂ ਲਿਮਟ ਭਰ ਦਿੰਦੇ ਤਾਂ ਉਦੋਂ ਸਾਡੇ ਲਵੇ ਫੱਕ ਦਾ ਨੋਟ ਆ ਜਾਂਦਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਮੈਂ ਨੇੜੇ ਕਰਦਾ ਵੀ ਫੱਕ ਆੜ ਆੜ ਰਹਿਣ, ਵੀ ਆਹ ਚੀਜ਼ ਨੂੰ ਅਸੀਂ ਲਿਮਟ ਭਰਤੀ ਤੇ ਸਾਡੇ ਫਰਦ ਵਿੱਚ ਨੋਟ ਚੜ ਗਿਆ। ਬਹੁਤ ਸਾਰੇ ਬੰਦਿਆਂ ਨੂੰ ਡਾਊਟ ਹੁੰਦਾ ਕਿ ਹਾਂ ਜਦੋਂ ਕੋਈ ਰਿਸ਼ਤੇ ਹੁੰਦੇ ਨੇ ਵੀ ਹਾਂ ਉਹਨਾਂ ਨੇ ਤਾਂ ਇੰਨੀ ਲਿਮਟ ਲਈ ਹੋਈ ਆ, ਪਰ ਜੇਕਰ ਤੁਹਾਨੂੰ ਜਾਣਕਾਰੀ ਹੋਊਗੀ ਤੁਸੀਂ ਦਾਅਵੇ ਦੇ ਨਾਲ ਉਸ ਬੰਦੇ ਨੂੰ ਸਮਝਾ ਸਕਦੇ ਹੋ ਵੀ ਹਾਂ ਅਸੀਂ ਲਿਮਟ ਲਈ ਆ ਤਾਂ ਅਸੀਂ ਲਿਮਟ ਫੱਕ ਵੀ ਕਰਾਈ ਆ, ਅਸੀਂ ਭਰੀ ਵੀ ਆ। ਜੇ ਨਹੀਂ ਵੀ ਕਿਸੇ ਬੰਦੇ ਨੇ ਭਰੀ, ਮੰਨ ਲਓ ਤੁਸੀਂ ਕੋਈ ਜ਼ਮੀਨ ਦਾ ਸੌਦਾ ਕਰ ਰਹੇ ਹੋ, ਅਗਲਾ ਕਹੇ ਵੀ ਹਾਂ ਤੁਹਾਡੀ ਜ਼ਮੀਨ ਤੇ ਲਿਮਟ ਆ, ਉਹ ਬੰਦਾ ਕਹੇ ਵੀ ਹਾਂ ਮੇਰੀ ਤੇ ਹੈ ਨਹੀਂ, ਤੁਸੀਂ ਉੱਥੇ ਦੇਖ ਸਕਦੇ ਹੋ ਜਿੱਥੇ ਆੜ ਰਹਿਣ ਆ ਗਿਆ ਵੀ ਉਹ ਸਾਡੀ ਉੱਥੇ ਲਿਮਟ ਲਈ ਹੋਈ ਆ। ਜਿੱਥੇ ਫੱਕ ਸ਼ਬਦ ਆ ਗਿਆ ਉੱਥੋਂ ਇੱਕ ਫੱਕ ਦੇ ਨਾਲ ਤੁਹਾਨੂੰ ਬੈਂਕ ਵੱਲੋਂ ਵੀ ਇੱਕ ਡਾਕੂਮੈਂਟ ਮਿਲਦਾ ਕਿ ਹਾਂ ਇਹਨਾਂ ਨੇ ਜਿੰਨੀ ਵੀ ਲਿਮਟ ਤੀ ਵਿਦ ਇੰਟਰਸਟ ਉਹ ਸਾਰੀ ਭਰਤੀ ਤੇ ਹੁਣ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਇਦਾਂ ਛੋਟੀ ਛੋਟੀਆਂ ਗੱਲਾਂ ਨੇ। ਜਦੋਂ ਅਸੀਂ ਇੰਤਕਾਲ ਦੀ ਗੱਲ ਕਰੀਏ ਵੀ ਇੰਤਕਾਲ ਮਨਜ਼ੂਰ ਹੁੰਦਾ ਕਿ ਨਹੀਂ, ਰਜਿਸਟਰੀ ਅਸੀਂ ਕਰਵਾ ਲੈਂਦੇ ਹਾਂ ਪਰ ਇੰਤਕਾਲ ਦੀ ਅਸੀਂ ਧਿਆਨ ਦੇਣਾ ਭੁੱਲ ਜਾਂਦੇ ਹਾਂ, ਜਿਹੜਾ ਬਾਅਦ 'ਚ ਜਾ ਕੇ ਬਹੁਤ ਦਿੱਕਤ ਆਉਂਦੀਆਂ ਨੇ। ਸੋ ਤੁਸੀਂ ਵੀਡੀਓ ਦੇਖੋਗੇ ਉੱਨੀ ਸੌ ਨੱਬੇ ਨੱਬੇ ਉੱਨੀ ਸੌ ਸੱਠ ਦੀ ਵੀ ਗੱਲ ਆ ਰਹੀ ਹੈ, ਬਹੁਤ ਪੁਰਾਣੇ ਇੰਤਕਾਲ ਫਸੇ ਪਏ ਨੇ। ਹੁਣ ਉਹ ਲੋਕ ਕਹਿੰਦੇ ਵੀ ਕਿਵੇਂ ਹੋਊਗਾ ਇਹ, ਕਿਉਂਕਿ ਜਿਹੜੇ ਬੰਦੇ ਨੇ ਉਸ ਸਮੇਂ ਜ਼ਮੀਨ ਵੇਚੀ ਆ, ਖਰੀਦੀ ਆ, ਕਿਸੇ ਦੀ ਡੈਥ ਹੋ ਗਈ, ਕੋਈ ਕਿਵੇਂ ਹੋ ਗਿਆ, ਕੋਈ ਕਿਵੇਂ, ਮਤਲਬ ਉੱਦਾਂ ਦੇ ਬਹੁਤ ਸਾਰੇ ਸਵਾਲ ਆ ਰਹੇ ਨੇ ਸਾਨੂੰ। ਸੋ ਇੱਥੇ ਜਦੋਂ ਆਪਣੇ ਕੋਲ ਫਾਈਨਲੀ ਇੰਤਕਾਲ ਮਨਜ਼ੂਰ ਹੋ ਜਾਂਦਾ ਤਾਂ ਉੱਥੇ ਇਹ ਲਿਖਿਆ ਜਾਂਦਾ ਵੀ ਇੰਤਕਾਲ ਮਨਜ਼ੂਰ ਆ। ਇੱਥੋਂ ਸਾਨੂੰ ਪਹਿਚਾਣ ਹੋ ਜਾਂਦੀ ਆ ਫਰਦ ਦੇਖਣ ਦੇ ਬਾਰੇ। ਜਦੋਂ ਸਾਡੇ ਇੰਤਕਾਲ ਦੀ ਕਾਰਵਾਈ ਚੱਲ ਰਹੀ ਹੁੰਦੀ ਆ, ਕਿਤੇ ਇੰਤਕਾਲ ਜਿੱਥੇ ਮਨਜ਼ੂਰ ਲਿਖਿਆ ਹੁੰਦਾ, ਇੱਥੇ ਪੜਤਾਲ ਲਈ ਪੇਸ਼ ਹੁੰਦਾ, ਜਾਂ ਇੱਥੇ ਇੱਕ ਸ਼ਬਦ ਹੋਰ ਆਉਂਦਾ, ਹੁਣ ਮੈਂ ਥੋੜ੍ਹਾ ਜਿਹਾ ਭੁੱਲ ਗਿਆ ਜਲਦੀ ਬਣੇ ਚ, ਤਾਂ ਪੇਸ਼ ਹੈ, ਇੱਕ ਤਾਂ ਪੜਤਾਲ ਲਈ ਪੇਸ਼ ਹੈ, ਇੱਕ ਇਕੱਲਾ ਕਾਰਵਾਈ ਦੇ ਲਈ ਪੇਸ਼ ਹੁੰਦਾ ਤੇ ਫਾਈਨਲੀ ਇੰਤਕਾਲ ਮਨਜ਼ੂਰ ਆ। ਸੋ ਇਹ ਇਦਾਂ ਦੇ ਸਾਨੂੰ ਜਦੋਂ ਨੋਟ ਦੇਖਣੇ ਸ਼ੁਰੂ ਹੋ ਜਾਂਦੇ ਨੇ ਤਾਂ ਕਿਤੇ ਵੀ ਜਿਹੜੀ ਮਾਮੂਲੀ ਕੋਈ ਲੜਾਈ ਝਗੜਾ ਉਹ ਅਸੀਂ ਕਰਨਾ ਬੰਦ ਕਰ ਦਿੰਦੇ, ਕਿਉਂਕਿ ਸਾਨੂੰ ਜਦੋਂ ਜਾਣਕਾਰੀ ਨਹੀਂ ਹੁੰਦੀ ਉੱਥੇ ਇਦਾਂ ਦੇ ਝਗੜੇ ਝਮੇਲੇ ਹੁੰਦੇ ਨੇ, ਅਦਰਵਾਈਜ਼ ਇਦਾਂ ਦੀ ਕੋਈ ਦਿੱਕਤ ਨਹੀਂ ਹੁੰਦੀ। ਸੋ ਇਸ ਦੇ ਨਾਲ ਹੋਰ ਬਹੁਤ ਸਾਰੀਆਂ ਆਪਣੇ ਇਹਦੇ ਵਿੱਚ ਨੋਟ ਆਉਂਦੇ ਨੇ। ਸੋ ਇੱਕ ਵਿੱਘੇ ਵਿਸਵੇ ਬਾਰੇ ਵੀ ਇੱਕ ਦੋਸਤ ਨੇ ਕਮੈਂਟ ਕਰਿਆ ਸੀ ਵੀ ਸਾਨੂੰ ਉਹ ਫਰਦ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ। ਉਹ ਵੀ ਕੱਲ੍ਹ ਸਾਨੂੰ ਇੱਕ ਵੀਰ ਨੇ ਫਰਦ ਭੇਜ ਦਿੱਤੀ, ਅਸੀਂ ਉਹਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵਿੱਘੇ ਵਿਸਵੇ ਵਾਲੀ ਫਰਦ ਭੇਜੀ ਆ। ਇਹ ਹੁੰਦੀ ਆ ਕਨਾਲ ਮਰਲਿਆਂ ਵਾਲੀ ਫਰਦ। ਜਿਹੜੀ ਵਿੱਘੇ ਵਿਸਵੇ ਵਾਲੀ ਫਰਦ ਆ, ਉਹਦੇ ਵਿੱਚ ਵੀ ਫਰਕ ਹੁੰਦਾ। ਸੋ ਉਹਦੇ ਬਾਰੇ ਵੀ ਵੀਡੀਓ ਤੁਸੀਂ ਜਲਦੀ ਦੇਖੋਗੇ। ਉਹ ਫਰਦ ਸਾਡੇ ਲਵੇ ਆ ਗਈ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਹਦੇ ਉੱਪਰ ਦੀ ਵੀ ਅਸੀਂ ਇੱਕ ਲੌਂਗ ਵੀਡੀਓ ਬਣਾਉਣ ਜਾ ਰਹੇ ਹਾਂ। ਹੁਣ ਤੁਹਾਨੂੰ ਜਿੱਥੇ ਤੁਹਾਡੇ ਸਵਾਲਾਂ ਦੀਆਂ ਵੀਡੀਓ ਮਿਲੀ ਜਾਣਗੀਆਂ ਕੰਟੀਨਿਊ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਪੂਰੇ ਸਾਡੇ ਕੋਲ ਅਠਾਰਾਂ ਟੌਪਿਕ ਨੇ, ਇੱਕ ਟੌਪਿਕ ਦੀ ਅਸੀਂ ਇੱਕ ਹਫ਼ਤੇ ਵਿੱਚ ਵੀਡੀਓ ਅਪਲੋਡ ਕਰਾਂਗੇ। ਜੇਕਰ ਤੁਹਾਡੇ ਸਵਾਲਾਂ ਤੇ ਵੀ ਤੁਹਾਨੂੰ ਵੀਡੀਓ ਨਹੀਂ ਮਿਲ ਰਹੀ ਜਾਂ ਆਮ ਬੇਸਿਕ ਜਾਣਕਾਰੀ ਦੇਖਣਾ ਚਾਹੁੰਦੇ ਹੋ, ਤੁਸੀਂ ਸਾਡੇ ਇਸੇ ਚੈਨਲ ਦੇ ਉੱਪਰ ਇਸੇ ਚੈਨਲ ਦੇ ਉੱਪਰ ਤੁਸੀਂ YouTube channel ਤੇ ਜਦੋਂ ਇਹੀ ਚੈਨਲ ਦੀ ਪਲੇਲਿਸਟ ਆ, ਜੋ ਤੁਸੀਂ ਇਹਦੇ ਉੱਪਰ ਜਾਓਗੇ ਨਾ, ਇੱਕ ਪਲੇਲਿਸਟ ਬਣੀ ਹੋਈ ਆ ਸਪੈਸ਼ਲ, ਉਹਦੇ ਉੱਪਰ ਅਸੀਂ ਜਿੰਨੀਆਂ ਆਮ ਨਾਰਮਲ ਵੀਡੀਓ ਬਣਾ ਰਹੇ ਹਾਂ ਪ੍ਰੇਰਨਾ ਸਰੋਤ ਸਟੋਰੀਆਂ ਜਾਂ ਟੈਲੈਂਟਡ ਪਰਸਨਾਂ ਦੀਆਂ, ਤੇ ਉਹ ਅਸੀਂ ਲਿਸਟ ਅੱਡ ਬਣਾਈ ਹੋਈ ਆ। ਸੋ ਜ਼ਮੀਨ ਦੇ ਸੰਬੰਧ ਵਿੱਚ ਅਸੀਂ ਇੱਕ ਅੱਡ ਹੀ ਪਲੇਲਿਸਟ ਬਣਾਈ ਹੋਈ ਆ, ਉਹਦੇ ਉੱਪਰ ਤਕਰੀਬਨ ਪੰਜਾਹ ਪਲੱਸ ਵੀਡੀਓ ਹੋ ਚੁੱਕੀਆਂ, ਕਿਉਂਕਿ ਦਸ ਬਾਰਾਂ ਵੀਡੀਓ ਅਸੀਂ ਨੇ ਪੁਰਾਣੀਆਂ ਪਾਈਆਂ ਹੋਈਆਂ ਦੀਆਂ। ਜਿਹੜੀ ਨਵੀਂ ਸੀਰੀਜ਼ ਸ਼ੁਰੂ ਕੀਤੀ ਹੋਈ ਆ, ਉਹ ਅਸੀਂ ਇੱਕ ਤੋਂ ਸ਼ੁਰੂ ਕੀਤੀ ਸੀ, ਉਹਦੀ ਉਨਤਾਲੀ ਨੰਬਰ ਵੀਡੀਓ ਕੱਲ੍ਹ ਪਾ ਚੁੱਕੇ ਸੀ। ਚਾਲੀ ਨੰਬਰ ਚਾਲੀ ਨੰਬਰ ਵੀਡੀਓ ਕੱਲ੍ਹ ਜਾਂ ਅਸੀਂ ਪਰਸੋਂ ਤੁਹਾਨੂੰ ਮਿਲ ਜਾਊਗੀ, ਤੇ ਇਕਤਾਲੀ ਦੀ ਨੰਬਰ ਦੀ ਸੀਰੀਜ਼ ਇਸ ਹਫਤੇ ਦੇ ਐਂਡ ਦੇ ਵਿੱਚ ਨਵੀਂ ਸੀਰੀਜ਼ ਸ਼ੁਰੂ ਹੋ ਜਾਊਗੀ, ਇਕਤਾਲੀ ਨੰਬਰ ਇਕਤਾਲੀ ਨੰਬਰ ਪਾਰਟ ਨੰਬਰ ਇੱਕ। ਸੋ ਹੁਣ ਅਸੀਂ ਇੰਨੀਆਂ ਕੁ ਬੇਨਤੀਆਂ ਲੈ ਕੇ ਹਾਜ਼ਰ ਹੋਏ ਸੀ ਵੀ ਤੁਸੀਂ ਯਕੀਨ ਕਰਿਓ, ਜਿੰਨੇ ਵੀ ਤੁਹਾਡੇ ਕਮੈਂਟ ਨੇ ਜਾਂ ਤੁਹਾਡੇ ਸਵਾਲ ਨੇ, ਸਾਰੇ ਸਵਾਲ ਤੁਹਾਡੇ ਸਾਹਮਣੇ ਨੇ। ਕਿੰਨੇ ਸਾਡੇ ਲਈ ਪੇਜ ਨੇ, ਇਹ ਅਸੀਂ ਸਾਰੇ ਸਵਾਲਾਂ ਦੇ ਤੁਹਾਡੇ ਟੈਬ ਕੀਤੇ ਹੋਏ ਨੇ, ਸਾਰੇ ਸਵਾਲਾਂ ਦਾ ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਥੋੜ੍ਹੇ ਜਿਹੇ ਲੇਟ ਬੇ ਬੇਸ਼ੱਕ ਹੋ ਜਾਣਾ, ਕਿਉਂਕਿ ਟਾਈਮ ਦੀ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਦਿੱਕਤ ਆ ਜਾਂਦੀ ਆ, ਮਤਲਬ ਹੋਰ ਵੀ ਕੰਮਕਾਰ ਹੋ ਜਾਂਦੇ ਨੇ, ਪਰ ਫਿਰ ਵੀ ਦਿਨ ਰਾਤ ਅਸੀਂ ਲੱਗ ਰਹੇ ਹਾਂ ਵੀ ਬਹੁਤ ਜਲਦ ਤੁਹਾਡੇ ਸਵਾਲਾਂ ਦੇ ਕੰਟੀਨਿਊ ਤੁਹਾਨੂੰ ਜਵਾਬ ਮਿਲੀ ਜਾਣ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ। ਤਾਂ ਵੀਡੀਓ ਸ਼ੇਅਰ ਕਰਿਆ ਕਰੋ, ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰੋ। ਸਾਡਾ ਇਹ ਉਪਰਾਲਾ ਕਿ ਇਸ ਉਪਰਾਲੇ ਨੂੰ ਅਸੀਂ ਘਰ ਘਰ ਪਹੁੰਚਾਉਣਾ ਚਾਹੁੰਦੇ ਹਾਂ। ਜਿਵੇਂ ਇਹ ਫਰਦ ਦੀ ਗੱਲ ਕਰ ਰਹੇ ਹਾਂ, ਜਿਹੜੀ ਅਸੀਂ ਫਰਦ ਇਹ ਫਰਦ ਕੇਂਦਰ ਵਿੱਚ ਲੈਣ ਜਾਂਦੇ ਹਾਂ ਨਾ, ਇਹ ਤੁਸੀਂ ਘਰ ਬੈਠੇ ਵੀ ਕੱਢ ਸਕਦੇ ਹੋ, ਆਪਣੇ ਫੋਨ ਤੇ, ਆਪਣੇ ਕੰਪਿਊਟਰ ਤੇ, ਆਪਣੇ ਲੈਪਟਾਪ ਤੇ। ਇਹਦੀ ਵੀ ਅਸੀਂ ਵੀਡੀਓ ਪਾਈ ਹੋਈ ਆ, ਪਲੇਲਿਸਟ ਦੇ ਵਿੱਚ ਤੁਹਾਨੂੰ ਵੀਡੀਓ ਮਿਲ ਜੂਗੀ। ਜੇਕਰ ਨਹੀਂ ਮਿਲੀ ਤਾਂ ਮੈਨੂੰ ਕਮੈਂਟ ਕਰ ਦਿਓ, ਤਾਂ ਤੁਹਾਨੂੰ ਸ਼ਾਮ ਨੂੰ ਜਾਂ ਕੱਲ੍ਹ ਜਾਂ ਸ਼ਾਮ ਨੂੰ ਤੁਹਾਡੇ ਲਈ ਵੀਡੀਓ ਮਿਲ ਜੂਗੀ। ਹੋਰ ਬੋਲੋ, ਜਿਹੜੇ ਵੀ ਜੇ ਕਿਸੇ ਵੀਰ ਦੀ ਕੋਈ ਦਿੱਕਤ ਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਹੁਣ ਤੁਸੀਂ ਜਦੋਂ ਵੀ ਕਮੈਂਟ ਕਰੋ, ਸ਼ਾਰਟ 'ਚ ਕਮੈਂਟ ਕਰਿਆ ਕਰੋ, ਆਪਣੇ ਪਿੰਡ ਦਾ ਨਾਮ, ਜ਼ਿਲ੍ਹੇ ਦਾ ਨਾਮ ਜਾਂ ਕੋਈ ਏਰੀਏ ਦਾ ਨਾਮ ਉਹ ਜ਼ਰੂਰ ਲਿਖਿਆ ਕਰੋ, ਸਾਨੂੰ ਪਤਾ ਲੱਗਦਾ ਵੀ ਸਾਡੀ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚ ਰਹੀ ਆ। ਸੋ ਇਸ ਚੈਨਲ ਨੂੰ ਵੱਧ ਤੋਂ ਵੱਧ ਇਹ ਸਾਰੀਆਂ ਵੀਡੀਓ ਸਾਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸੋ ਜਦੋਂ ਤੁਸੀਂ ਕਮੈਂਟ ਕਰਦੇ ਹੋ, ਬਹੁਤ ਵਧੀਆ ਕਮੈਂਟ ਕਰਦੇ ਨੇ ਮੇਰੇ ਵੀਰ ਬਹੁਤ, ਤਾਂ ਤਾਂ ਸਾਨੂੰ ਹੱਲਾਸ਼ੇਰੀ ਮਿਲਦੀ ਆ।
ਤਾਂ ਸਾਨੂੰ ਮਤਲਬ ਦਸ ਗਿਆਰਾਂ ਆਮ ਜਿਹੀ ਗੱਲ ਆ, ਸਾਨੂੰ ਬਾਰਾਂ ਇੱਕ ਵੀ ਵੱਜ ਜਾਂਦਾ ਤੁਹਾਡੇ ਕਮੈਂਟ ਨੋਟ ਕਰਦਿਆਂ ਹੋਇਆਂ, ਪਰ ਫਿਰ ਵੀ ਸਾਨੂੰ ਇੰਨਾ ਜੋਸ਼, ਇੰਨੀ ਐਨਰਜੀ ਰਹਿੰਦੀ ਆ ਕਿ ਮੇਰੇ ਦੋਸਤ ਮਿੱਤਰ ਸਾਨੂੰ ਹੱਲਾਸ਼ੇਰੀ ਦੇ ਰਹੇ ਨੇ, ਲੰਮੀ ਉਮਰ ਦੀਆਂ ਦੁਆਵਾਂ ਮੰਗ ਰਹੇ ਨੇ, ਇੰਨੀ ਜ਼ਿਆਦਾ ਸਾਨੂੰ ਐਪਰੀਸ਼ੀਏਟ ਕਰ ਰਹੇ ਨੇ। ਸੋ ਇਸ ਕਮੈਂਟਾਂ ਦਾ ਸਿਲਸਿਲਾ, ਸ਼ੇਅਰ ਦਾ ਸਿਲਸਿਲਾ, ਲਾਈਕ ਦਾ ਸਿਲਸਿਲਾ ਚੱਲਦਾ ਰਹੇ। ਵੱਧ ਤੋਂ ਵੱਧ ਘਰ ਘਰ ਇਸ ਚੈਨਲ ਦੀ ਪਹੁੰਚ ਕਰੋ ਤਾਂ ਕਿ ਆਮ ਬੰਦਾ ਵੀ, ਜੋ ਬੰਦਾ ਘੱਟ ਪੜ੍ਹਿਆ ਹੋਇਆ, ਉਹਨੂੰ ਵੀ ਆਪਣੀ ਫਰਦ ਬਾਰੇ ਜਾਣਕਾਰੀ ਹੋ ਜੇ। ਕਿਉਂਕਿ ਤੁਸੀਂ ਜਾਣਦੇ ਹੋ, ਜਿਸ ਬੰਦੇ ਕੋਲ ਅੱਧਾ ਕਿੱਲਾ, ਦੋ ਵਿੱਘੇ ਆ, ਦਸ ਮਰਲੇ ਆ ਜਾਂ ਥੋੜ੍ਹੀ ਘਣੀ ਜ਼ਮੀਨ ਆ, ਉਹਨੂੰ ਪਤਾ ਨਹੀਂ ਹੁੰਦਾ। ਅੱਗੇ ਉਹਦੇ ਬੱਚਿਆਂ ਨੂੰ ਪਤਾ ਹੋਣਾ ਜ਼ਰੂਰੀ ਆ ਵੀ ਹਾਂ, ਮੇਰੇ ਫਾਦਰ ਸਾਹਿਬ ਕੋਲ ਕਿੰਨੀ ਕੁ ਜ਼ਮੀਨ ਆ, ਅਸੀਂ ਇਹਨੂੰ ਕਿਵੇਂ ਹੋਰ ਵਧਾ ਸਕਦੇ ਆ, ਜਿਹੜੀ ਹੈਗੀ ਆ ਅਸੀਂ ਉਹਨੂੰ ਕਿਵੇਂ ਬਚਾ ਸਕਦੇ ਆ, ਝਗੜਿਆਂ ਝਮੇਲਿਆਂ ਤੋਂ ਕਿਵੇਂ ਬਾਹਰ ਨਿਕਲ ਸਕਦੇ ਆ, ਜਿਹੜੇ ਰਿਸ਼ਤੇ ਟੁੱਟਦੇ ਨੇ। ਬਿਲਕੁਲ ਜਦੋਂ ਕੋਈ ਜਾਣਕਾਰੀ ਨਹੀਂ ਹੁੰਦੀ, ਅਗਲਾ ਤਾੜ ਦੇਣੇ ਰਿਸ਼ਤਾ ਤੋੜ ਦਿੰਦਾ। ਸੋ ਇਹ ਚੀਜ਼ਾਂ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਅਸੀਂ ਯਕੀਨ ਤੇ ਦਾਅਵੇ ਦੇ ਨਾਲ ਕਹਿ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਹਰੇਕ ਟੌਪਿਕ ਤੇ ਸੀਨੀਅਰ ਪਰਸਨ ਤੋਂ ਸੀਨੀਅਰ ਪਰਸਨ ਇਸ ਚੈਨਲ ਤੇ ਤੁਸੀਂ ਦੇਖਣ ਨੂੰ ਮਿਲੋਗੇ। ਹੁਣ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜ਼ਮੀਨ ਦੇ ਕੇਸਾਂ ਸੰਬੰਧੀ ਵੀ ਅਸੀਂ ਜਿਹੜੇ ਲੀਗਲ ਕੇਸ ਹੁੰਦੇ ਨੇ, ਕੋਰਟ ਕਚਹਿਰੀਆਂ 'ਚ ਕੇਸ ਪਾਉਂਦੇ ਆ, ਉੱਥੇ ਵੀ ਸਾਡੀ ਕੋਸ਼ਿਸ਼ ਇਹੀ ਰਹੂਗੀ ਤੁਹਾਡਾ ਪੈਸਾ ਬਚੇ, ਤੁਹਾਡਾ ਟਾਈਮ ਬਚੇ, ਤੁਸੀਂ ਝਗੜੇ ਝਮੇਲਿਆਂ ਤੋਂ ਬਾਹਰ ਆਓ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇੱਕ ਐਡਵੋਕੇਟ ਸਾਹਿਬ, ਐਡਵੋਕੇਟ ਜੀ ਮਿਲ ਗਏ ਤੇ ਬਹੁਤ ਜਲਦ ਸਾਡਾ ਉਹਨਾਂ ਦੇ ਨਾਲ ਸੈਸ਼ਨ ਹੋਣ ਜਾ ਰਿਹਾ। ਜੇਕਰ ਤੁਹਾਡਾ ਕੋਈ ਹੋਰ ਕੇਸ ਦੇ ਸੰਬੰਧ ਵਿੱਚ ਸਵਾਲ ਆ ਤਾਂ ਸਾਨੂੰ ਉਹ ਵੀ ਕਮੈਂਟ ਕਰਕੇ ਦੱਸਿਓ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਨੇ ਸਾਡੇ ਭਰਾਵਾਂ ਨੇ। ਅਗਲਾ ਸੈਸ਼ਨ ਜਲਦੀ ਹੀ ਸਰ ਦੇ ਨਾਲ ਰੱਖੀ ਰੱਖਾਂਗੇ, ਸੈਸ਼ਨ ਉਹ ਲੰਮਾ ਰੱਖਾਂਗੇ, ਤਾਂ ਜਦੋਂ ਵੀ ਅਸੀਂ ਕੋਈ ਪੋਸਟ ਪਾਈ ਤਾਂ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਆ। ਸੋ ਹੁਣ ਜੇਕਰ ਕੋਈ ਕਿਸੇ ਸਵਾਲ ਦੇ ਵਿੱਚ ਤੁਹਾਡੀ ਕੋਈ ਕੁਆਇਰੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸੋ। ਸਾਡੇ ਬੋਲਣ ਦੇ ਵਿੱਚ, ਕਿਸੇ ਸ਼ਬਦ ਦੇ ਵਿੱਚ ਜਾਂ ਸਾਡੀ ਕਿਸੇ ਵੀਡੀਓ ਵਿੱਚ ਕੋਈ ਸਾਤੋਂ ਗਲਤੀ ਹੁੰਦੀ ਆ ਅਣਜਾਣਪਣੇ ਦੇ ਵਿੱਚ, ਤਾਂ ਸਾਨੂੰ ਸਾਰੇ ਮੇਰੇ ਦੋਸਤ ਮਾਫ ਕਰਨਗੇ। ਉਹਦੇ ਲਈ ਅਸੀਂ ਸਾਰੇ ਦੋਸਤਾਂ ਤੋਂ, ਸਾਡੇ ਭਰਾਵਾਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਾਡੀ ਬੇਨਤੀ ਹੈ, ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਘਰ ਵਿੱਚ ਬਿਲਕੁਲ ਆਪਣੀ ਠੇਠ ਪੰਜਾਬੀ ਮਾਤ ਭਾਸ਼ਾ ਦੇ ਵਿੱਚ ਹਰ ਇੱਕ ਬੰਦੇ ਕੋਲੇ ਜਾਣਕਾਰੀ ਪਹੁੰਚੇ। ਸੋ ਇਸ ਚੈਨਲ ਦੇ ਨਾਲ ਜੁੜਨ ਲਈ ਇੱਕ ਵਾਰ ਫਿਰ ਤੋਂ ਸਾਡੀ ਪੂਰੀ ਟੀਮ ਵੱਲੋਂ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ। Thank you so much.